8 ਨੰਬਰ। ਹੋਰ ਬੁਲਾਓ ਬੱਚੇ ਨੂੰ।
ਹਾਂ, ਦੇਖੋ ਜੀ, ਆਪਾਂ ਦੇਖ ਸਕਦੇ ਹਾਂ ਜੀ SDM ਸਾਹਿਬ ਨਾਲ ਜਿਹੜੇ ਨੇ ਆਪਣੇ ਚੰਡੀਗੜ੍ਹ ਤੋਂ ਆਈ ਟੀਮ ਹੈ ਜੀ, ਉਹਦੇ ਨਾਲ ਬੱਚਿਆਂ ਦੇ ਜਿਹੜੇ ਛੋਟੇ ਬੱਚਿਆਂ ਦੇ ਜਿਹੜੇ ਸ਼ੂਜ਼ ਨੇ ਉਹ ਵੰਡ ਰਹੇ, ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ ਜੀ ਆਪਣਾ ਗੁਰਦੁਆਰਾ ਸਾਹਿਬ ਵਾਸਤੇ ਜਿਹੜਾ ਸਾਫ਼ ਪਾਣੀ ਪੀਣ ਵਾਸਤੇ ਜਿਹੜਾ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਵਾ ਉਹ ਇੱਕ RO ਵੀ ਜਿਹੜਾ ਭੇਟ ਕੀਤਾ ਗਿਆ।
ਤੇਰਾ ਕੀ ਨੰਬਰ ਹੈ?
ਹਾਂਜੀ।
10। ਤੈਨੂੰ 8 ਨੰਬਰ, 8 ਨੰਬਰ ਦੇ ਆ ਜੂਗਾ ਮੈਨੂੰ।
ਹਾਂਜੀ, SDM ਸਾਹਿਬ।
ਦੇ 8 ਦੇ।
ਇੱਕ ਮਿੰਟ ਜੀ, ਹਾਂਜੀ। ਹਾਂਜੀ, ਤੇ ਦੱਸਿਓ ਸਰ ਆਪਣਾ ਕੀ ਕਿੱਥੋਂ ਟੀਮ ਆਈ ਹੈ ਤੇ ਕੀ ਕੀ ਇਹ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਕੀ ਲੈ ਕੇ ਆਏ ਹੋਏ ਆ?
ਇਹ ਸਾਡੇ ਕੋਲ ਚੰਡੀਗੜ੍ਹ ਟੀਮ ਆਈ ਹੈ, ਬਲਕਾਰ ਸਿੰਘ ਜੀ ਨੇ।
ਹਾਂਜੀ।
ਸਾਡੇ ਭਰਾ ਨੇ ਸਾਰੇ ਐਡਵੋਕੇਟ ਸਾਹਿਬ ਨੇ, ਇਹ ਸਾਰੇ ਚੰਡੀਗੜ੍ਹ ਤੋਂ ਤੇ ਮੈਂ ਕਿਹਾ ਵਕੀਲ ਸਾਹਿਬ, ਤੁਸੀਂ ਗੁਜਰਾਤ ਤੋਂ?
ਜੀ।
ਕਿੱਥੋਂ? ਚੰਡੀਗੜ੍ਹ ਦੇ ਬੇਸਿਕਲੀ। ਇਹ ਆਏ ਨੇ ਇੱਥੇ ਸਪੈਸ਼ਲ ਦੇਣ, ਇੱਕ ਵਾਟਰ ਪਿਊਰੀਫਾਇਰ ਲੈਣ ਆਏ ਨੇ।
ਜੀ ਜੀ।
ਪਲੱਸ ਚੇਅਰਮੈਨ ਸਾਹਿਬ ਵੀ ਨੇ ਸਾਡੇ।
ਜੀ।
ਤੇ ਸ਼ੂਜ਼ ਵਗੈਰਾ ਤੇ ਸਿਲਾਈ ਮਸ਼ੀਨਾਂ ਦੇਣ ਆਏ ਸੀਗੇ।
ਹਾਂਜੀ।
ਤਾਂ ਜੋ ਮਿਨੀਮਮ ਹੈਲਪ ਹੋਰ ਕਰ ਸਕੀਏ ਅਸੀਂ ਕਿਸੇ ਦੀ। ਲੋਈਆਂ ਦੇ ਕੇ ਗਏ ਨੇ ਅੱਗੇ।
ਜੀ।
ਸਰਦੀਆਂ ਦਾ ਮੌਸਮ ਆ ਰਿਹਾ।
ਤੇ ਹੋਰ ਮਤਲਬ ਜਿਹੜੇ ਸਰਹੱਦੀ ਖੇਤਰ ਜਾਂ ਹੜ੍ਹ ਪੀੜਤ ਲੋਕ, ਇਹਨਾਂ ਵਾਸਤੇ ਕੀ ਕੀ ਹੋਰ ਸਹੂਲਤ ਜਿਹੜੀ ਆ ਇਹਨਾਂ ਟੀਮਾਂ ਵੱਲੋਂ ਜਿਹੜੀ ਪ੍ਰੋਵਾਈਡ ਕੀਤੀ ਜਾ ਰਹੀ ਜਾਂ ਦਿੱਤੀ ਜਾ ਚੁੱਕੀ ਹੈ ਪਹਿਲਾਂ?
ਇਹ ਪਹਿਲੀ ਵਾਰ ਆਏ ਨੇ ਹਲੇ। ਤੇ ਐਕਸੈਸ ਕਰ ਰਹੇ ਸੀਗੇ।
ਅੱਛਾ, ਪਹਿਲੀ ਵਾਰ। ਜੀ।
ਪਰ ਇਹ ਬਹੁਤ ਥੋੜਾ ਸਮਾਨ ਲੈ ਕੇ ਆਏ, ਕਹਿੰਦੇ ਸੀ ਅਗਲੀ ਵਾਰੀ ਹੋਰ ਆਵਾਂਗੇ ਤੇ ਵੱਧ ਤੋਂ ਵੱਧ ਜੋ ਸੇਵਾ ਹੋਰ ਕਰਾਂਗੇ। ਬਾਕੀ ਇਹ ਤੁਹਾਨੂੰ ਦੱਸਣਗੇ ਜੀ ਕੀ ਜਾਂ ਪਿੰਡ ਦੇ ਸਾਡੇ ਹੈਗੇ ਨੇ।
ਹਾਂਜੀ।
ਦੇਖੋ, ਜੋ ਇਹ ਤਰਾਸਦੀ ਹੋਈ ਹੈ ਪੂਰੇ ਪੰਜਾਬ ਇਸ ਉਹਦਾ ਜਿਹੜਾ ਦਿਲ ਹੈ ਵਲੂੰਧਰਿਆ ਗਿਆ ਹੈ। ਸਾਡੇ ਕੋਲ ਆ ਕੇ ਇਹਨਾਂ ਦੇ ਘਰ ਦੇਖੇ, ਦੁੱਖ ਦੇਖਿਆ ਨਹੀਂ ਜਾ ਰਿਹਾ। ਇਹਨਾਂ ਦੇ ਕੱਪੜੇ ਪਾਉਣ ਨੂੰ ਨਹੀਂ ਹੈਗੇ, ਬੱਚਿਆਂ ਨੂੰ ਪੈਰਾਂ 'ਚ ਪਾਉਣ ਵਾਸਤੇ ਬੂਟ ਨਹੀਂ ਹੈਗੇ।
ਜੀ।
ਅਸੀਂ ਤਾਂ ਇੱਕ ਛੋਟੀ ਜਿਹੀ ਇਹ ਇੱਕ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਦੇਣ ਵਾਲਾ ਦੇਖੋ ਪਰਮਾਤਮਾ ਹੈ, ਕਰਨ ਵਾਲਾ ਪਰਮਾਤਮਾ। ਜੇ ਉਹਨੇ ਦੁੱਖ ਦਿੱਤਾ ਤਾਂ ਉਹ ਰਸਤਾ ਵੀ ਉਹੀ ਦਿਖਾਉਂਦਾ ਹੈਗਾ। ਪਰ ਮੈਂ ਇੱਥੇ ਆ ਕੇ ਦੇਖਿਆ, ਸਾਡੇ SDM ਸਾਹਿਬ ਨੇ ਜਿੰਨਾ ਦਿਨ ਰਾਤ ਮਿਹਨਤ ਕਰਕੇ ਇਸ ਇਲਾਕੇ ਨੂੰ ਆਪਣੇ ਪੈਰਾਂ 'ਤੇ ਖੜਾ ਕੀਤਾ ਹੈ, ਤੇ ਇਹ ਇੱਕ ਅਖੌਤੀ ਹੀ ਕਹੀ ਜਾ ਸਕਦੀ ਹੈ ਕਿ ਜੋ ਇਹਨਾਂ ਨੇ ਇਹ ਕਰਕੇ ਦਿਖਾਇਆ ਹੈਗਾ, ਦਿਨ ਰਾਤ ਕੰਮ ਕੀਤਾ ਹੈਗਾ। ਸਾਡਾ ਜਦੋਂ ਚੱਲੇ ਸੀ ਚੰਡੀਗੜ੍ਹ ਤੋਂ, ਦੇਖਿਆ ਸੀ ਆ ਕੇ ਬੜਾ ਹਾਲਾਤ ਬਹੁਤ ਖਰਾਬ ਨੇ ਇੱਥੇ ਦੇ, ਪਰ ਲੇਕਿਨ ਇੱਥੇ ਆ ਕੇ ਬੜੀ ਸ਼ਾਂਤੀ ਮਿਲੀ ਹੈ ਕਿ ਇਹਨਾਂ ਨੇ ਆ ਕੇ NGO ਨਾਲ ਲੈ ਕੇ ਇੱਕ ਮਾਨਵ ਰੂਹਾਨੀ ਇਹਨਾਂ ਨੇ ਦੱਸਿਆ ਸੰਸਥਾ ਹੈਗੀ ਹੈ, ਉਹਨਾਂ ਨੇ ਬੜਾ ਕੰਮ ਕੀਤਾ ਹੈ। ਇੱਥੇ ਆ ਕੇ ਚਲੋ ਸਾਡੇ ਇੱਥੇ ਜਿਹੜੇ ਏਰੀਆ ਦੇ ਲੋਕ ਵੀ ਨੇ, ਉਹ ਵੀ ਬੜੇ ਜੁਝਾਰੂ ਨੇ, ਬੜਾ ਹੌਸਲਾ ਉਹਨਾਂ 'ਚ। ਇੰਨਾ ਹੋਣ ਦੇ ਬਾਵਜੂਦ ਵੀ ਕਿਸੇ ਦੇ ਮੱਥੇ ਤੇ ਸ਼ਿਕਨ ਨਹੀਂ ਹੈਗੀ। ਤੇ ਸਾਡਾ ਇਹੀ ਅਰਦਾਸ ਹੈ ਪਰਮਾਤਮਾ ਅੱਗੇ ਕਿ ਛੇਤੀ ਤੋਂ ਛੇਤੀ ਇਹਨਾਂ ਜਿਹੜਾ ਦੁੱਖ ਹੈ ਉਹ ਆਪਣੀ ਕਿਰਪਾ ਕਰਨ ਤੇ ਦੂਰ ਕੀਤਾ ਜਾ ਸਕੇ। ਅਸੀਂ ਤਾਂ ਆਪਣੇ ਵੱਲੋਂ ਜੀ ਛੋਟੀ ਜੀ ਇੱਕ ਕੋਸ਼ਿਸ਼, ਇਹ ਸ਼ੁਰੂਆਤ ਕੀਤੀ ਹੈ।
ਜੀ ਜੀ। ਬਾਕੀ ਆਪਾਂ ਇਸ ਤੋਂ ਅੱਗੇ ਵੀ ਜਿਹੜਾ ਹੋਰ ਕੰਮ ਕਰਾਂਗੇ ਬਾਕੀ ਜਾਂ ਪਿੰਡ ਵਾਸਤੇ ਜਾਂ ਇਸ ਸਰਹੱਦੀ ਖੇਤਰ ਵਾਸਤੇ।
ਸਾਡੀ ਸੇਵਾਵਾਂ ਹਮੇਸ਼ਾ, ਦੇਖੋ, ਸਾਡਾ ਪੰਜਾਬ ਘਰ ਹੈ ਸਾਡਾ।
ਹਾਂਜੀ।
ਅਸੀਂ ਤਾਂ 24 ਘੰਟੇ ਇਹਦੀ ਸੁੱਖ ਮੰਗਦੇ ਹਾਂ, ਸਾਡਾ ਪੰਜਾਬ ਇਸ ਤਰ੍ਹਾਂ ਹੱਸਦਾ ਖੇਡਦਾ ਤੇ ਵਸਦਾ ਰਹੇ। ਤੇ ਜਿੱਥੇ ਵੀ ਸਾਡੇ ਕਿਸੇ ਦੀ ਵੀ ਲੋੜ ਹੈਗੀ ਹੈ, ਕੰਮ ਦੀ ਲੋੜ ਹੈ, ਇਨਵੋਲਵਮੈਂਟ ਦੀ ਲੋੜ ਹੈ, ਪੈਸੇ ਦੀ ਲੋੜ ਹੈ, ਅਸੀਂ ਹਮੇਸ਼ਾ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਹਮੇਸ਼ਾ ਇਹਨਾਂ ਦੀ ਸੇਵਾ ਕਰਦੇ ਰਹਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਸਰਪੰਚ ਸਾਹਿਬ।
ਮੈਂ ਸਰਪੰਚ ਪੰਜਾਬ ਸਿੰਘ, ਪਿੰਡ ਪੱਸ਼ੀਆ, ਧੰਨਵਾਦ ਕਰਦਾ ਜੀ। ਇਹ ਸੰਸਥਾ ਨੇ ਸਾਡਾ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਆ ਕੇ ਖੜੇ ਨੇ। ਸਾਡੇ SDM ਸਾਹਿਬ ਦਿਨ ਰਾਤ ਸਾਡੇ ਕੋਲ ਖੜੇ ਨੇ। ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਸਾਡੀ ਦਿਨ ਰਾਤ ਬਾਂਹ ਫੜੀ, ਆਪਣੇ ਇਲਾਕੇ ਵਿੱਚ ਰਹੇ, ਦਿਨ ਰਾਤ ਸਾਡੇ ਵਿੱਚ ਵਿਚਰਦੇ ਰਹੇ। ਸਾਨੂੰ ਕਦੇ ਵੀ ਇਦਾਂ ਨਹੀਂ ਫੀਲ ਹੋਣ ਦਿੱਤਾ ਇਕੱਲਿਆਂ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਜਿਨ੍ਹਾਂ ਦੀ ਸਦਕਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸਾਡੀ ਮਦਦ ਕੀਤੀ, ਹਰ ਇੱਕ ਦੇ ਸਾਥ ਦਿੱਤਾ।
ਜੀ,
ਧੰਨਵਾਦ।